ਰੁੱਖ ਲਗਾਓ, ਰੁੱਖ ਲਗਾਓ, ਇਸ ਦਾ ਛੇਤੀ ਕਰੋ ਹੱਲ। ਪੰਜਾਹ ਤੋਂ ਪਾਰ ਵਾਲੀ ਸੱਚ ਹੋ ਜਾਣੀ ਗੱਲ। ਜੇ ਧਰਤੀ ਉੱਤੇ ਰੁੱਖ ਨਹੀਂ ਮਿਲਣੇ, ਫਿਰ ਸਾਹ ਵੀ ਹਸਪਤਾਲ ਵਿੱਚ ਜਾ ਕੇ ਮਿਲਣੇ। ਇਸ ਲਈ ਆਪ ਬਚੋ, ਆਪਣੀ ਪੀੜ੍ਹੀ ਨੂੰ ਬਚਾਓ, ਰੁੱਖ ਲਗਾਓ, ਰੁੱਖ ਲਗਾਓ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਵੀ Ralh। ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਪੇਜ ਨੂੰ ਕਰ ਦਿਓ ਫੋਲੋ। ਅੱਜ ਮਿਤੀ ਉੱਨੀ ਜੁਲਾਈ ਦੋ ਹਜ਼ਾਰ ਚੌਵੀ, ਮੌਜੂਦ ਹਾਂ Chandigarh ਰੋਡ Garhshankar ਉੱਤੇ, ਜਿੱਥੇ ਵੱਖ-ਵੱਖ ਸੰਸਥਾਵਾਂ ਵੱਲੋਂ ਬੂਟੇ ਲਗਾਏ ਗਏ, ਉੱਥੇ ਉਹਨਾਂ ਨੂੰ ਪਾਲਣ ਦਾ ਵੀ ਅਹਿਦ ਕੀਤਾ। ਤੇ ਤੁਸੀਂ ਵੀ ਰੁੱਖ ਲਗਾਓ ਅਤੇ ਉਹਨਾਂ ਨੂੰ ਧੀਆਂ ਪੁੱਤਾਂ ਵਾਂਗ ਪਾਲੋ, ਜਿਸ ਦੀ ਸਾਨੂੰ ਸਖਤ ਜ਼ਰੂਰਤ ਹੈ। ਅੱਜ ਜਿੱਥੇ ਵੱਖ-ਵੱਖ ਸੰਸਥਾਵਾਂ ਵੱਲੋਂ ਬੂਟੇ ਲਗਾਏ ਗਏ, ਉੱਥੇ ਹੀ ਉਹਨਾਂ ਨੂੰ ਬਚਾਉਣ ਦੇ ਲਈ ਟੀ ਗਾਰਡ ਵੀ ਲਗਾਏ ਗਏ ਤੇ ਸਾਰਿਆਂ ਨੂੰ ਬੂਟੇ ਲਗਾਉਣ ਅਤੇ ਉਹਨਾਂ ਨੂੰ ਪਾਲਣ ਲਈ ਪ੍ਰੇਰਿਆ ਗਿਆ।
ਅੱਜ ਭਾਗਾਂ ਭਰਿਆ ਦਿਨ ਆ, ਸਾਉਣ ਦਾ ਮਹੀਨਾ, ਮੀਂਹ ਤਾਂ ਅਜੇ ਬਹੁਤੇ ਸ਼ੁਰੂ ਨਹੀਂ ਹੋਏ, ਪੈਣਗੇ ਜ਼ਰੂਰ, ਆਸ ਆ ਸਾਨੂੰ। ਅੱਜ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰਡ, ਜੀਵਨ ਜਾਗਰਤੀ ਮੰਚ ਰਜਿਸਟਰਡ, ਉਪਕਾਰ ਟਰਸਟ ਰਜਿਸਟਰਡ, ਆਦਰਸ਼ Society ਰਜਿਸਟਰਡ, ਉਹਨਾਂ ਦੇ ਵਰਕਰ ਖੜੇ ਆ। ਹਰ ਇੱਕ ਦਾ ਕੰਮ ਬੂਟੇ ਲਾਣੇ ਤੇ ਪਾਲਣਾ, ਖੂਨ ਦੇ ਕੇ ਲੋਕਾਂ ਦੀ ਜਾਨ ਬਚਾਉਣਾ। ਅੱਜ ਅਸੀਂ ਪਿੰਕ ਰੋਜ਼ ਦੇ ਸਾਹਮਣੇ ਖੜੇ ਆ Chandigarh ਰੋਡ ਤੇ। ਇਹ ਜਿਹੜਾ ਟੀ ਗਾਰਡ ਆ, ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰਡ, ਜੀਵਨ ਜਾਗਰਤੀ ਮੰਚ ਰਜਿਸਟਰਡ, ਭੁਪਿੰਦਰ ਸਿੰਘ ਵਾਲਾ ਉਪਕਾਰ ਟਰਸਟ, ਉਹ ਉਧਰ ਤਿਆਰ ਆ। ਆਦਰਸ਼ Society ਵਾਲਿਆਂ ਨੇ ਵੀ ਆਪਣੇ ਬੂਟੇ ਵੰਡੇ ਆ। ਮੈਂ ਬੇਨਤੀ ਕਰਦਾ ਵੀ ਹਰ ਇੱਕ ਬੰਦਾ ਦੋ ਬੂਟੇ ਲਾਓ ਤੇ ਪਾਓ। ਬੂਟੇ ਥੋੜੇ ਲੱਗ ਜਾਣ, ਪਾਲੀਏ ਜ਼ਰੂਰ। ਜੇ ਅੱਜ ਜਲ ਆ ਤਾਂ ਕੱਲ ਆ, ਜੇ ਜਲ ਆ ਤਾਂ ਜੀਵਨ ਆ, ਜੇ ਰੁੱਖ ਆ ਤਾਂ ਮਨੁੱਖ ਆ। ਜੇ ਰੁੱਖ ਨਹੀਂ ਰਹਿਣੇ, ਮਨੁੱਖ ਨਹੀਂ ਰਹਿਣਾ। ਅਸੀਂ ਜਿੰਨੇ ਬੂਟੇ ਲਾਣੇ ਆ, ਉਹਨਾਂ ਨੂੰ ਪਾਲਦੇ ਆ। ਉਹਨਾਂ ਦੀਆਂ ਤਰਵੈਣੀਆਂ, ਜਿਸ ਤਿੰਨਾਂ ਬੂਟਿਆਂ ਦਾ ਸੰਗਮ ਆ, ਕਿਤੇ ਪਿਲਕਣ ਆ, ਬੋਹੜ ਆ ਤੇ ਪਿੱਪਲ ਆ, ਕਿਤੇ ਬੋਹੜ, ਪਿੱਪਲ ਤੇ ਨਿੰਮ ਆ। ਅਸੀਂ ਲਾਈਆਂ, ਪੁਰਾਣੀਆਂ ਜਿਹੜੀਆਂ ਲਾਈਆਂ, ਉਹ ਵੀ ਲੋਕਾਂ ਦੇ ਸਾਹਮਣੇ ਅਰਪਿਤ ਕਰਾਂਗੇ। ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਜਿਹੜਾ ਅੱਜ ਦੇ ਸਮੇਂ 'ਚ ਬਹੁਤ ਚੈਰਿਟੀ ਦਾ ਕੰਮ ਕਰਦਾ, ਜਿਨ੍ਹਾਂ ਦਾ ਨਾਂ ਗੋਲਡੀ ਸਿੰਘ ਬੀੜਾ ਤੌਰ ਤੇ ਮਸ਼ਹੂਰ ਆ, ਉਹ ਇੱਕੀ ਤਰੀਕ ਨੂੰ ਬੂਟੇ ਵੱਡੇ ਪੈਮਾਨੇ ਤੇ ਲਾ ਰਹੇ ਨੇ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਸੰਦੌਰ ਤੋਂ ਬੀੜਾ ਨੂੰ, ਕੁਕੜਾ ਨੂੰ ਜਿਹੜੀ ਜਾਂਦੀ ਸੜਕ, ਉਹਦੇ ਤੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਉੱਥੇ ਦਸ ਵਜੇ ਪੁੱਜਣਾ, ਉੱਥੇ ਬੂਟੇ ਲੱਗਣੇ ਆ, ਆਪਾਂ ਉਹ 'ਚ ਪਾਰਟੀਸਪੇਟ ਕਰੀਏ। ਬਾਈ ਤਰੀਕ ਨੂੰ ਮਰਹੂਮ ਪਰਮਜੀਤ ਸਿੰਘ, ਜਿਹੜੇ ਰੌਕੀ ਮੋਲਾ ਦੇ ਪਿਤਾ ਜੀ ਆ, ਉਹਨਾਂ ਦਾ ਬਲੱਡ ਕੈਂਪ ਬੀਡੀਸੀ ਚ ਆ।
ਉਹਦੇ 'ਚ ਪਹੁੰਚਣਾ, ਉਹਦੇ 'ਚ ਵੀ ਸ਼ਾਮਲ ਹੋਣਾ। ਅਠਾਈ ਤਰੀਕ ਨੂੰ ਬਿੱਟੂ ਵਿਜ ਦੇ ਉਸ ਬੰਦਾ ਜਿਹੜਾ ਸਪੋਰਟਸਮੈਨ ਸੀ ਨਿਰਮਲ ਸਿੰਘ, ਉਹਨਾਂ ਦੀ ਯਾਦ ਚੱਕ ਫੁੱਲ ਵਾਲਿਆਂ ਦੇ ਬਲੱਡ ਕੈਂਪ ਆ, ਉਹ 'ਚ ਵੀ ਸ਼ਾਮਲ ਹੋਣਾ। ਮੈਂ ਬਹੁਤ ਨਾ ਕਹਿੰਦਾ ਹੋਇਆ ਇੱਕ ਐਲਾਨ ਕਰਦਾ, ਜਿਹਨੂੰ ਟੀ ਗਾਰਡ ਚਾਹੀਦੇ ਆ ਉਹ ਟੀ ਗਾਰਡ ਦਿੱਤੇ ਜਾਊਗੇ ਜਿੱਥੇ ਅਵਾਰਾ ਪਸ਼ੂ ਆ। ਇੱਕ ਲੋਕਾਂ ਨੂੰ ਕਹਿਣਾ ਚਾਹਣਾ, ਪਿੰਡਾਂ 'ਚ ਚੇਤਨਤਾ ਕਰੋ, ਪਸ਼ੂਆਂ ਦੇ ਖੁਰਾਂ ਨਾਲ, ਮੂੰਹ ਨਾਲ ਇਹ ਪੌਦੇ ਪੱਟ ਹੋ ਜਾਂਦੇ ਆ। ਪੌਦਿਆਂ ਦਾ ਬਚਾਉਣ ਲਈ ਆ ਜਿਹੜੇ ਅਵਾਰਾ ਪਸ਼ੂ ਆ, ਸਰਕਾਰ ਇਹਦਾ ਪ੍ਰਬੰਧ ਕਰੇ, ਇਹਦਾ ਪ੍ਰਬੰਧ ਕਰੇ ਸਰਕਾਰ। ਇੱਕ ਇਹ ਵੀ ਆ, ਅੱਜ ਮੁਹਿੰਮ ਚੱਲੀ ਹੋਈ ਅਠਾਰਾਂ ਨਿਊਜ਼ ਜਿਹੜਾ ਅਠਾਰਾਂ ਆ, ਅਠਾਰਾਂ ਆ, ਉਹਨਾਂ ਨੇ ਇੱਕ ਉਹਦਾ ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ, ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ। ਉਸ ਮੁਹਿੰਮ 'ਚ ਵੀ ਸ਼ਾਮਲ ਹੋ ਕੇ Garhshankar ਦਾ, ਜ਼ਿਲ੍ਹਾ Hoshairpur ਦਾ ਨਾਮ ਰੋਸ਼ਨ ਕਰੀਏ। ਮੈਂ ਤੁਹਾਡਾ ਸਾਰਿਆਂ ਦਾ ਇਸ ਗੱਲੋਂ ਧੰਨਵਾਦੀ ਹਾਂ, ਕਿਉਂਕਿ ਇਕੱਲੇ ਇਕੱਲੇ ਦਾ ਨਾਂ ਲੈਣ 'ਚ ਫਿਰ ਵੱਡੀ ਗੱਲ ਹੋ ਜਾਊਗੀ। ਮੈਂ ਸਾਰੇ ਜਿਹੜੇ ਆਏ ਆ ਉਹਨਾਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਜਿੰਨੇ ਬੂਟੇ ਲਾਵਾਂਗੇ ਉਨੇ ਪਾਲਾਂਗੇ। ਕੱਲ ਮੌਤੀਆਂ ਲਾ ਕੇ ਆਇਆ ਪ੍ਰਿੰਸੀਪਲ ਬਿੱਕਰ ਸਿੰਘ ਹੋਣੀ, ਡੇਢ ਸੌ ਬੂਟੇ ਦੇ ਲਗਭਗ ਆ, ਦੋ ਤਰਵੈਣੀਆਂ ਲਾਈਆਂ। ਉਹਨਾਂ ਨੂੰ ਪਾਲਣਾ ਵੀ ਆ, ਉਹ ਦੱਸਣੇ ਵੀ ਆ। ਮੈਂ ਚੈਨਲ ਵਾਲਿਆਂ ਦਾ, ਰਵੀ ਰਾਲ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੱਚਾ ਕੇ ਹਿੱਸਾ ਲੈਂਦੇ ਨੇ ਔਰ ਇਸੇ ਦੀ ਕੜੀ ਵਜੋਂ ਅੱਜ ਜਿਹੜੇ ਸੀ ਪਹਿਲਾਂ ਥੋੜੇ ਦਿਨ ਪਹਿਲਾਂ ਇਹ ਦੋ ਪੇੜ ਜਿਹੜੇ ਸੀਗੇ ਇੱਥੇ ਲਗਾਏ ਗਏ ਸੀ, ਅੱਜ ਉਹਨਾਂ ਨੂੰ ਟਰੀ ਗਾਰਡ ਦੇ ਤੌਰ ਤੇ ਅਵਾਰਾ ਪਸ਼ੂਆਂ ਤੋਂ ਬਚਾਉਣ ਲਈ ਤੇ ਹੋਰ ਉਹਨੂੰ ਜੰਗਲੀ ਜਾਨਵਰਾਂ ਜਾਂ ਕਿਸੇ ਵੀ ਜਾਨਵਰ ਤੋਂ ਬਚਾਉਣ ਲਈ, ਪਾਲਣ ਵਾਸਤੇ ਅੱਜ ਇਹ ਲਗਾਏ ਗਏ ਹਨ। ਔਰ ਇਸ ਸੰਬੰਧ ਦੇ ਵਿੱਚ ਲੋਕਾਂ ਨੂੰ ਅਵੇਅਰ ਕਰਨ ਦੇ ਵਾਸਤੇ ਤੇ ਸਾਰੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸਾਰੇ ਇਸ ਬਰਸਾਤ ਦੇ ਮੌਸਮ ਦੇ ਵਿੱਚ ਮੌਸਮ ਨੂੰ ਵਧੀਆ ਬਣਾਉਣ ਵਾਸਤੇ, ਕਲਾਈਮੇਟ ਨੂੰ ਵਧੀਆ ਬਣਾਉਣ ਵਾਸਤੇ, ਇਸ ਕਲਾਈਮੇਟ ਨੂੰ ਪ੍ਰਦੂਸ਼ਣ ਤੋਂ ਬਚਾਉਣ ਵਾਸਤੇ ਸਾਰੇ ਜਣੇ ਅਸੀਂ ਵੱਧ ਚੜ੍ਹ ਕੇ ਦਰਖਤ ਲਾਈਏ, ਦਰਖਤ ਲਾਈਏ ਔਰ ਸਮਾਜ ਨੂੰ ਵੀ ਇਹਨਾਂ ਕੰਮਾਂ ਬਾਰੇ ਐਜੂਕੇਟ ਕਰੀਏ, ਤਾਂ ਕਿ ਜੇ ਹਰ ਇੱਕ ਬੰਦਾ ਘੱਟੋ ਘੱਟ ਇੱਕ ਜਾਂ ਦੋ ਰੁੱਖ ਲਗਾਵੇ ਔਰ ਉਹਨੂੰ ਪਾਲਣ ਦਾ ਪ੍ਰਬੰਧ ਕਰੇ ਔਰ ਉਸ ਦੇ ਨਾਲ ਜਿਹੜਾ ਵਾਤਾਵਰਨ ਹੈਗਾ ਬਹੁਤ ਹੀ ਸ਼ੁੱਧ ਹੋ ਸਕਦਾ ਹੈ।
ਸਤਿਕਾਰਯੋਗ ਸਾਥੀਓ, ਬੜੀ ਦੀ ਗੱਲ ਆ ਕਿ ਸਮਾਜ ਦੇ ਵਿੱਚ ਜਾਗਰੂਕਤਾ ਆ ਰਹੀ ਆ। ਬਹੁਤ ਸਾਰੀਆਂ ਸਮਾਜ ਸੁਧਾਰਕ ਅਤੇ ਸਮਾਜ ਪਰਿਵਰਤਨ ਨੂੰ ਕਰਨ ਵਾਲੀਆਂ ਸੰਸਥਾਵਾਂ ਆਪਣਾ ਬਹੁਤ ਹੀ ਮੋਢਲਾ ਨਹੀਂ ਬਲਕਿ ਬਹੁਤ ਹੀ ਗੰਭੀਰਤਾ ਦੇ ਨਾਲ ਆਪਣਾ ਜਿਹੜਾ ਰੋਲ ਪਲੇ ਕਰ ਰਹੀਆਂ ਨੇ। ਤਿੰਨ ਚੀਜ਼ਾਂ ਬੜੀਆਂ ਸਾਡੇ ਲਈ ਸਮੱਸਿਆ ਨੇ ਕਿ ਸਾਡਾ ਜਿਹੜਾ ਵਾਤਾਵਰਣ ਹੈ ਉਹ ਹਵਾ ਦੇ ਨਾਲ, ਪਾਣੀ ਤੇ ਆਵਾਜ਼ ਜਿਹੜਾ ਆ, ਉਹਦੇ ਵਿੱਚ ਬਹੁਤ ਜ਼ਿਆਦਾ ਪੋਲਿਊਸ਼ਨ ਆ ਚੁੱਕੀ ਆ। ਔਰ ਜਿੱਥੇ ਸਰਕਾਰਾਂ ਦਾ ਫਰਜ਼ ਬਣਦਾ ਕਿ ਇਹਨਾਂ ਦੇ ਵਿੱਚ ਇੱਕ ਸਮਤਾ ਬਣਾਈ ਜਾਵੇ, ਸੋ ਦੇਸ਼ ਦੇ ਵਾਤਾਵਰਣ ਨੂੰ, ਸੂਬੇ ਦੇ ਵਾਤਾਵਰਣ ਨੂੰ ਵਧੀਆ ਬਣਾਉਣ ਵਾਸਤੇ ਸਾਨੂੰ ਹਵਾ ਨੂੰ ਤੇ ਬ੍ਰਿਕਸ਼ਾਂ ਨੂੰ ਤੇ ਪਾਣੀ ਨੂੰ ਤੇ ਆਵਾਜ਼ ਦੇ ਪ੍ਰਦੂਸ਼ਣ ਤੇ ਕੰਟਰੋਲ ਕਰਨ ਦੀ ਲੋੜ ਆ।
ਅੱਜ ਪਹਿਲਾਂ ਵੀ ਜਿੰਨੀਆਂ ਬਾਈਟਸ ਦਿੱਤੀਆਂ ਗਈਆਂ ਨੇ, ਉਹਨਾਂ ਵਿੱਚ ਜਿੰਨੇ ਵੀ ਸਿਰਕੱਢ ਨੇਤਾ ਨੇ, ਲੀਡਰ ਨੇ ਤੇ ਸਾਰੇ ਵਰਕਰ ਸੇਵਾਦਾਰ ਨੇ, ਉਹ ਸਾਰੇ ਤਨ, ਮਨ ਅਤੇ ਧਨ ਤੋਂ ਇਹ ਪ੍ਰਯਤਨ ਕਰ ਰਹੇ ਨੇ ਕਿ ਉਹ ਅੱਜ ਜਿੱਦਾਂ ਮੁੱਢਲੀ ਲੋੜ ਵ੍ਰਿਕਸ਼ਾਂ ਦੀ ਲੋੜ ਆ, ਪਾਣੀ ਦੀ ਸਮੱਸਿਆ ਦੀ ਲੋੜ ਆ, ਪਾਣੀ ਦੀ ਘਾਟ ਨੂੰ ਪੂਰਾ ਕਰਨ ਵਾਸਤੇ, ਵ੍ਰਿਕਸ਼ਾਂ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਦੋਨੋਂ ਹੀ ਇੱਕ ਦੂਜੇ ਦੇ ਰੈਸੀਪ੍ਰੋਕਲ ਨੇ, ਪਾਣੀ ਅਤੇ ਵ੍ਰਿਕਸ਼। ਤੇ ਪਾਣੀ ਨੂੰ ਬਚਾਉਣ ਦੇ ਵਾਸਤੇ ਅਤੇ ਵ੍ਰਿਕਸ਼ ਲਗਾਉਣ ਵਾਸਤੇ ਇੱਕ ਬਹੁਤ ਵੱਡੇ ਪੱਧਰ ਤੇ ਮੁਹਿੰਮਾਂ ਉਲੀਕੀਆਂ ਜਾ ਰਹੀਆਂ ਨੇ। ਬੜੀ ਖੁਸ਼ੀ ਦੀ ਗੱਲ ਆ ਕਿ ਛੋਟੇ ਛੋਟੇ ਬੱਚੇ, ਮੈਂ ਕਈ ਵੀਡੀਓਜ਼ ਦੇਖੀਆਂ ਕਿ ਸਾਰੇ ਬੱਚੇ, ਸਕੂਲਾਂ ਦੇ ਬੱਚੇ, ਛੋਟੀ ਉਮਰ ਦੇ ਲੋਕ ਲੱਗ ਪਏ ਨੇ ਇਸ ਪਾਸੇ ਨੂੰ। ਤੇ ਜਦੋਂ ਲੋਕਾਂ ਦਾ ਮਨ ਬਣ ਜਾਵੇ, ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਹੋ ਜਾਵੇ, ਤਾਂ ਉਸ ਪਰਿਵਰਤਨ ਨੂੰ, ਉਸ ਇਨਕਲਾਬ ਨੂੰ ਕੋਈ ਰੋਕ ਨਹੀਂ ਸਕਦਾ। ਸੋ ਸਮਾਂ ਆਏਗਾ ਜੇ ਕਿਸਾਨਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਬਣਦੀ ਆ। ਬੜੇ ਦੁੱਖ ਦੀ ਗੱਲ ਆ ਕਿ ਪੁਰਾਤਨ ਸਮੇਂ ਦੇ ਵਿੱਚ ਸੜਕਾਂ ਨੂੰ ਚੌੜੀਆਂ ਕਰਨ ਵਾਸਤੇ ਅਤੇ ਨਹਿਰਾਂ ਦੇ ਉੱਤੇ ਵਾਲੇ ਜਿਹੜੇ ਬ੍ਰਿਕਸ਼ ਸੀਗੇ, ਬਹੁਤ ਵੱਡੀ ਮਾਤਰਾ ਦੇ ਵਿੱਚ ਉਹ ਕੱਟੇ ਗਏ ਨੇ। ਉਹ ਬਹੁਤ ਇੱਕ ਵੱਡਾ ਘਾਟਾ ਪਿਆ ਹੈ। ਚਾਹੀਦਾ ਇਹ ਸੀ ਕਿ ਇਸ ਨੂੰ ਕੱਟਣ ਤੋਂ ਪਹਿਲਾਂ ਲਗਭਗ ਪੰਜ ਸਾਲ ਪਹਿਲਾਂ ਉੱਥੇ ਬ੍ਰਿਕਸ਼ ਲਗਾਏ ਜਾਂਦੇ, ਪਰ ਇਹ ਫੇਰ ਵੀ ਇਹ ਸਮਾਜਿਕ ਸੰਸਥਾਵਾਂ, ਐਨਜੀਓਜ਼ ਨੇ ਜਿਹੜੀਆਂ ਇਸ ਦੁੱਖ ਦਰਦ ਨੂੰ ਸਮਝਦੀਆਂ ਨੇ ਅਤੇ ਇਸ ਘਾਟ ਨੂੰ ਪੂਰਾ ਕਰਨ ਵਾਸਤੇ ਉਹ ਯਤਨ ਨੇ। ਮੈਂ ਸਮੁੱਚੇ ਤੌਰ ਤੇ ਸਾਰੀਆਂ ਇਹਨਾਂ ਸੰਸਥਾਵਾਂ ਦਾ, ਇਸ ਇਲਾਕੇ ਦੇ ਸਿਰਕੱਢ ਸੰਸਥਾਵਾਂ ਦਾ ਨਾਮ ਲੈਂਦਾ ਹੋਇਆ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਅਤੇ ਬੇਨਤੀ ਵੀ ਕਰਾਂ, ਜਿੱਥੇ ਪੌਦੇ ਲਗਾਉਣੇ ਬੜੇ ਜ਼ਰੂਰੀ ਨੇ, ਇਹਨਾਂ ਪੌਦਿਆਂ ਦਾ ਪਾਲਣ ਕਰਨਾ, ਬੱਚਿਆਂ ਦੀ ਤਰ੍ਹਾਂ ਇਹਨਾਂ ਨੂੰ ਪਾਲਣ ਦੀ ਲੋੜ ਆ।